All Punjab truck union operators ਦੇ ਪ੍ਰਧਾਨ Happy Sandhu Happy Sandhu ਵੱਲੋਂ ਅੱਜ ਐਲਾਨ ਕੀਤਾ ਗਿਆ, ਮੀਡੀਆ ਦੇ ਰੂਬਰੂ ਹੋਏ ਨੇ। ਉਹਨਾਂ ਨੇ ਸਾਫ਼ ਕੀਤਾ ਕਿ ਆਉਣ ਵਾਲੀ ਸੱਤ ਤਰੀਕ ਨੂੰ ਲਾਡੋਵਾਲ ਜਿਹੜਾ ਸਤਲੁਜ ਦਾ ਫਲਾਈਓਵਰ ਹੈਗਾ, ਦੋਨਾਂ ਪਾਸਿਓਂ ਬੰਦ ਕੀਤਾ ਜਾਏਗਾ। ਕਾਰਨ ਕਿ ਉਹਨਾਂ ਦੀਆਂ ਹੱਕੀ ਮੰਗਾਂ ਜਿਨ੍ਹਾਂ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ, ਔਰ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਜੇ ਉਹ ਸਾਡੀਆਂ ਹੱਕੀ ਮੰਗਾਂ ਨੂੰ ਮੰਨਦੇ ਨੇ ਤੇ ਸਰਕਾਰ ਨੂੰ ਫਾਇਦਾ ਹੋਏਗਾ, ਅਠੱਤੀ ਹਜ਼ਾਰ ਜਿਹੜੇ ਬੇਰੋਜ਼ਗਾਰ ਹੈਗੇ ਉਹਨਾਂ ਨੂੰ ਕੰਮ ਮਿਲੇਗਾ, ਨਾਲ ਦੀ ਨਾਲ ਦਸ ਹਜ਼ਾਰ ਦਸ ਲੱਖ ਦੇ ਕਰੀਬ ਜਿਹੜੇ ਨਵੇਂ ਟਰੱਕ ਜਿਹੜੇ ਹੈਗੇ ਆ ਉਹ ਫੀਲਡ ਵਿੱਚ ਆਉਣਗੇ, ਉਸ ਦੇ ਨਾਲ ਨਾਲ ਪੰਦਰਾਂ ਸੌ ਕਰੋੜ ਰੁਪਏ ਦਾ ਰੈਵਨਿਊ ਸਰਕਾਰ ਨੂੰ ਵੀ ਮਿਲੇਗਾ। ਇਹ ਉਹਨਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਅੱਜ ਪ੍ਰੈਸ ਦੇ ਰੂਬਰੂ ਹੋ ਕੇ ਉਹਨਾਂ ਨੇ ਕਹੀਆਂ। Happy Sandhu ਜੀ ਨਾਲ ਹੈਗੇ, ਗੱਲ ਕਰਦੇ। ਹੈਪੀ ਜੀ, DainikSavera ਟੀਵੀ ਨਾਲ ਜੁੜਨ ਲਈ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ।
ਅੱਛਾ, ਹੱਕੀ ਮੰਗਾਂ, ਲੰਬੇ ਸਮੇਂ ਤੋਂ ਸੰਘਰਸ਼, ਹੁਣ ਸੱਤ ਤਰੀਕ ਦਾ ਬੰਦ ਦਾ ਐਲਾਨ,
ਦੇਖੋ, ਸਾਡਾ ਕੰਮ ਸੀ ਨਾ ਕਿਸੇ ਨੂੰ ਖੱਜਲ ਖਰਾਬੀ ਨਾ ਹੋਵੇ। ਸਰਕਾਰ ਸੁੱਤੀ ਪਈ, ਸਰਕਾਰ ਨੂੰ ਜਗਾਈਆਂ। ਕਾਫੀ ਮੀਟਿੰਗਾਂ ਦਾ ਦੌਰ ਹੋਇਆ, ਮੈਂ ਕਿਹਾ ਚਾਰ ਪੰਜ ਮੀਟਿੰਗਾਂ ਪਿਛਲੇ ਦਿਨਾਂ ਦੇ ਵਿੱਚ ਹੋ ਗਈਆਂ, ਪਰ ਸਰਕਾਰ ਖਾਲੀ ਮੀਟਿੰਗ ਕਰਦੀ ਹੈ, ਉਹ ਤੋਂ ਬਾਅਦ ਗਾਹ ਗਾਹ ਰਿਜ਼ਲਟ ਕੋਈ ਨਹੀਂ ਆਉਂਦਾ। ਤੇ ਹੁਣ ਮੂਹਰੇ ਜਿਹੜੀ ਹੈਗੀ ਆ ਚੋਣ ਜਾਬਤਾ ਲੱਗਣ ਨੂੰ ਫਿਰਦਾ। ਜੇ ਚੋਣ ਜਾਬਤਾ ਲੱਗਿਆ, ਇਹਨਾਂ ਨੂੰ ਉੱਦਾਂ ਕਹਿ ਦੇਣਾ ਚੋਣ ਜਾਬਤਾ ਲੱਗਿਆ, ਕੁਝ ਹੋਣਾ ਨਹੀਂ। ਉਹਨੂੰ ਲੈ ਕੇ ਪੰਜਾਬ ਦੇ ਟਰੱਕ ਆਪਰੇਟਰਾਂ ਨੇ ਔਰ ਲੇਬਰ ਐਸੋਸੀਏਸ਼ਨਾਂ ਨੇ ਆਰ ਪਾਰ ਦੀ ਲੜਾਈ ਸਰਕਾਰ ਨਾਲ ਲੜਨ ਦਾ ਮਨ ਬਣਾਇਆ। ਅਸੀਂ ਸੱਤ ਤਰੀਕ ਨੂੰ ਜਿਹੜਾ ਹਾਈਵੇ ਬੰਦ ਕਰ ਦਿੱਤਾ ਜਾਊ ਫਿਲੌਰ ਤੋਂ ਦੋਨੋਂ ਸਾਈਡ ਤੋਂ, ਕਿਉਂਕਿ ਸਰਕਾਰ ਜਿਹੜੀ ਸਾਡੀ ਇਹ ਸੁਣਨੀ ਦੀ ਗੱਲ ਨਹੀਂ ਸੁਣ ਰਹੀ। ਲੇਬਰ ਜਥੇਬੰਦੀਆਂ ਮੈਨੂੰ ਦੱਸ ਰਹੀਆਂ ਵੀ ਦੋ ਮਹੀਨੇ ਹੋ ਗਿਆ ਸੀਐਮ ਸਾਹਿਬ ਦੀ ਕੋਠੀ ਦੇ ਬਾਹਰ ਬੈਠਿਆਂ ਨੂੰ, ਕੋਈ ਸੁਣ ਹੀ ਨਹੀਂ ਰਿਹਾ। ਕੀ ਕਰੀਏ, ਸਾਡੇ ਕੋਲ ਹੋਰ ਹੱਲ ਹੀ ਹੈ ਨਹੀਂ ਕੋਈ। ਅਸੀਂ ਨਹੀਂ ਚਾਹੁੰਦੇ ਜਨਤਾ ਖਰਾਬ ਹੋਵੇ ਜਾਂ ਅਸੀਂ ਪਰੇਸ਼ਾਨ ਹੋਈਏ, ਪਰ ਹੁਣ ਹੱਲ ਕੀ ਹੈ? ਹੋਰ ਹੱਲ ਕਿ ਸੁੱਤੀ ਪਈ ਸਰਕਾਰ ਨੂੰ ਕਿਵੇਂ ਜਗਾਈਏ? ਅਸੀਂ ਸਰਕਾਰ ਨੂੰ ਕਹਿੰਦੇ ਜੋ ਤੁਸੀਂ ਸਾਡੇ ਲਈ ਕਰਨਾ ਆ, ਤੁਹਾਡਾ ਇੱਕ ਪੈਸਾ ਨਹੀਂ ਲੱਗਣਾ, ਉਲਟਾ ਤੁਹਾਨੂੰ ਰੈਵਨਿਊ ਪੰਦਰਾਂ ਸੌ ਕਰੋੜ ਦੋ ਹਜ਼ਾਰ ਕਰੋੜ ਦਾ ਵਧੂਗਾ, ਤੁਸੀਂ ਸਾਡੀ ਗੱਲ ਤਾਂ ਮੰਨੋ। ਪਰ ਕੋਈ ਸੁਣਨ ਨੂੰ ਤਿਆਰ ਨਹੀਂ। ਜਿਹੜੇ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿੰਡਾਂ 'ਚੋਂ ਚੱਲੂਗੀ, ਇੱਥੇ ਗੋਰੇ ਆ ਕੇ ਕੰਮ ਕਰਨਗੇ, ਤੇ ਅਸੀਂ ਸਾਡੇ ਹਿਮਾਚਲ ਦੀਆਂ ਗੱਡੀਆਂ ਸਾਡੇ ਪੰਜਾਬ 'ਚ ਕੰਮ ਕਰ ਰਹੀਆਂ, ਤੇ ਜਿਹੜੀਆਂ ਸਾਡੀਆਂ ਗੱਡੀਆਂ ਆ ਇਹਨਾਂ ਨੂੰ ਹਿਮਾਚਲ ਤੋਂ ਕੰਮ ਨਹੀਂ ਕਰਨ ਦਿੱਤਾ ਜਾਂਦਾ। ਇਹ ਹਾਲਾਤ ਜੀ ਐਂਡ ਕੇ ਦੇ ਆ। ਤੇ ਮੈਨੂੰ ਲੱਗ
ਯਾਨੀ ਕਿ ਇਸ ਨੂੰ ਦੇਖਦੇ ਹੋਏ ਤੁਹਾਡੀ ਸਿੱਧੀ ਸਿੱਧੀ ਮੰਗ ਆ ਕਿ ਬਾਹਰਲੇ ਸੂਬੇ ਦੀਆਂ ਜਿਹੜੀਆਂ ਗੱਡੀਆਂ ਉਹ ਜਲੰਧਰ 'ਚ ਕੰਮ ਨਾ ਕਰਨ, ਪੰਜਾਬ 'ਚ ਕੰਮ ਨਾ ਕਰਨ, ਸਾਡੇ ਜਿਹੜੇ ਪੰਜਾਬ ਦੀਆਂ ਜਿਹੜੀਆਂ ਗੱਡੀਆਂ ਹੈਗੀਆਂ ਉਹ ਪੰਜਾਬ 'ਚ ਕੰਮ ਕਰਨ, ਜਿੱਦਾਂ ਬਾਹਰਲੇ ਸੂਬੇ ਜਿਹੜੇ ਹੈਗੇ ਆ ਉੱਥੇ ਤੁਹਾਡੀਆਂ ਗੱਡੀਆਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ।
ਜੋ ਹਰ ਇੱਕ ਸੂਬਾ ਆਪਣੀ ਗੱਡੀ ਨੂੰ ਪਹਿਲ ਦਿੰਦਾ, ਆਪਣੀ ਇੰਡਸਟਰੀ ਨੂੰ ਪਹਿਲ ਦਿੰਦਾ। ਉਹ ਕਹਿੰਦਾ ਮੇਰਾ ਪਹਿਲਾਂ ਇੰਡਸਟਰੀ ਫੁੱਲ ਵਧੇ ਫੁੱਲੇ। ਟਰੱਕ ਵੀ ਇੱਕ ਇੰਡਸਟਰੀ ਆ। ਉਹ ਹਿਮਾਚਲ ਵਾਲੇ ਜੇ ਐਂਡ ਕੇ ਵਾਲੇ ਕੀ ਕਹਿੰਦੇ ਵੀ ਸਾਡੇ ਟਰੱਕ ਜਿਹੜੇ ਪਹਿਲਾਂ ਸਾਡੇ ਟਰੱਕ ਸਾਨੂੰ ਪਹਿਲ ਦੇ ਆਧਾਰ ਤੇ ਸਾਡੇ ਚੱਲਣਗੇ।
ਪਹਿਲ ਦੇ ਆਧਾਰ ਤੇ ਆਪਣੇ।
ਨਹੀਂ, ਉਹ ਤਾਂ ਲੱਦਣ ਹੀ ਨਹੀਂ ਦਿੰਦੇ ਸਾਨੂੰ। ਉਹ ਕਹਿੰਦੇ ਜੇ ਮਾਲ ਬਾਜੂ ਆਪੇ ਦੂਜੇ ਦਿਨ ਲੱਦ ਲੂ, ਨਹੀਂ ਤਾਂ ਨਵਾਂ ਪੈ ਜੂ ਟਰੱਕ, ਨਵਾਂ ਆ ਜੂ ਆਪੇ, ਜੇ ਸ਼ਾਰਟੇਜ ਆਪੇ ਟਰੱਕ ਹੋਰ ਪੈ ਜਾਣਗੇ। ਸਾਡੇ ਨਾਲ ਵਿਤਕਰਾ ਕੀ ਹੋ ਰਿਹਾ? ਹਿਮਾਚਲ ਸਾਨੂੰ ਨਹੀਂ ਲੋਡ ਕਰਨ ਦਿੰਦਾ, ਪੰਜਾਬ ਚੋਂ ਆ ਕੇ ਹਿਮਾਚਲ ਵਾਲੇ ਟਰੱਕ ਚੱਕਦੇ ਆ। ਤੇ ਸਾਡੀ ਸਰਕਾਰ ਤਾਂ ਮੈਨੂੰ ਨਹੀਂ ਸਮਝ ਆਉਂਦਾ ਵੀ ਹਿਮਾਚਲ ਨਾਲ ਕੀ ਇਹਨਾਂ ਦਾ ਗੰਢ ਤੋਂ ਪਿਆ। ਸੋ ਸਾਰੀ ਇਹ ਲੜਾਈ ਜਿਹੜੀ ਆ, ਇਹ ਸੱਤ ਤਰੀਕ ਨੂੰ ਸੜਕਾਂ ਤੇ ਆਵਾਂਗੇ, ਉੱਥੋਂ ਲੜਾਈ ਲੜਾਂਗੇ।
ਇੱਕ ਇੱਕ ਤੁਸੀਂ ਪ੍ਰੈਸ ਨੋਟ 'ਚ ਇੱਕ ਸ਼ਰਤ ਰੱਖੀ ਹੈਗੀ ਕਿ ਪੰਦਰਾਂ ਸਾਲ ਤੋਂ ਪੁਰਾਣੀ ਜਿਹੜੀ ਸਿਕਿਉਰਿਟੀ ਹੈਗੀ ਆ ਉਹ ਵਾਪਸ, ਉਹ ਥੋੜਾ ਜਿਹਾ ਸਰਲ ਭਾਸ਼ਾ।
ਮੈਂ ਇਹ ਕਹਿੰਦਾ ਕਿ ਪੰਦਰਾਂ ਸਾਲ ਹੋ ਗਏ ਆ ਜਿਹੜੀਆਂ ਸਾਡੇ ਟੈਂਡਰਾਂ ਦੇ ਟਾਈਮ ਤੇ ਸਿਕਿਉਰਿਟੀ ਕੋਈ ਲੱਖ ਰੁਪਈਆ, ਕੋਈ ਦੋ ਲੱਖ, ਕਈ ਜਗ੍ਹਾ ਚਾਰ ਲੱਖ ਰੁਪਈਆ ਜਮ੍ਹਾਂ ਹਰ ਸਾਲ ਟੈਂਡਰ ਦੇ ਟਾਈਮ ਤੇ ਕਰਾਉਂਦੇ ਆ, ਉਹ ਵਾਪਸ ਨਹੀਂ ਕਰ ਰਹੀ ਸਰਕਾਰ। ਵੀ ਉਹ ਸਾਡੇ ਪੈਸੇ ਵਾਪਸ ਕਰੋ। ਇੱਕ ਸਿਕਿਉਰਿਟੀ ਡਿਪੋਜ਼ਿਟ ਕਰਾਇਆ, ਮੈਂ ਟੈਂਡਰ ਲਿਆ ਆ, ਜੇ ਮੈਂ ਕੰਮ ਕਰੂੰਗਾ ਠੀਕ ਹੈ, ਨਹੀਂ ਕਰੂੰਗਾ ਤਾਂ ਵਾਪਸ ਕਰ ਦਿਓ। ਪਰ ਉਹ ਸਰਕਾਰ ਸਾਡੀ ਵਾਪਸ ਹੀ ਨਹੀਂ ਕਰ ਰਹੀ। ਅਸੀਂ ਉਹ ਕਰ ਰਹੇ ਕਿ ਸਾਡੇ ਸਾਡੇ ਪੈਸੇ ਵਾਪਸ ਕਰੋ।
ਹੁਣ ਆਖਰੀ ਗੱਲ ਤੇ ਆਪਾਂ ਆਉਂਦੇ ਆ, ਇੱਕੋ ਹੀ ਜਿਹੜਾ ਕਨਕਲੂਜਨ ਨਿਕਲਦਾ ਹੈਗਾ ਕਿ ਸੱਤ ਤਰੀਕ ਨੂੰ ਬੰਦ ਆ ਜਾਂ ਕੁਝ ਹੋਰ ਵੀ?
ਨਹੀਂ, ਕੋਈ ਨਹੀਂ ਹੈਗਾ। ਸੱਤ ਤਰੀਕ ਨੂੰ ਜਿਹੜਾ ਬੰਦ ਦਾ ਐਲਾਨ ਹੈ, ਸੱਤ ਨੂੰ ਬੰਦ ਹੋਊਗਾ ਹੀ ਹੋਊਗਾ। ਸਰਕਾਰ ਨੇ
ਜੇ ਇਸ ਵਿਚਕਾਰ ਕੋਈ ਸਰਕਾਰ ਤੁਹਾਨੂੰ ਮੀਟਿੰਗ ਦਾ ਸੱਦਾ ਦਿੰਦੀ?
ਤੇ ਸਰਕਾਰ ਐਲਾਨ ਕਰ ਦਿਓ ਵੀ ਠੀਕ ਹੈ, ਇਹਨਾਂ ਦੀ ਪਾਲਿਸੀ ਚੱਲ ਲਾਗੂ ਕਰ ਦਿੱਤੀ ਗਈ ਹੈ, ਮੰਨ ਲਈ ਗਈ ਹੈ, ਫਿਰ ਵਾਪਸ ਲੈ ਲਾਂਗੇ। ਪਰ ਜੇ ਉੱਦਾਂ ਕੋਈ ਕਵੇ ਵੀ ਮੀਟਿੰਗ ਆ ਜਾਓ, ਮੀਟਿੰਗ ਕਰ ਲਓ, ਆਪਾਂ ਮੀਟਿੰਗ ਰੱਖ ਲੈਂਦੇ, ਨਹੀਂ, ਸੱਤ ਦਾ ਪ੍ਰੋਗਰਾਮ ਟਾਲਿਆ ਲਾਵਾਂਗੇ।
ਧੰਨਵਾਦ Dainik Savera ਟੀਵੀ ਨਾਲ ਜੁੜਨ ਲਈ।
ਧੰਨਵਾਦ।
ਤਾਂ ਇੱਕ ਗੱਲ ਕਲੀਅਰ ਕਰ ਦਿੱਤੀ ਹੈ ਕਿ ਸੱਤ ਤਰੀਕ ਨੂੰ ਬੰਦ ਦਾ ਐਲਾਨ ਹੈ, ਖਾਸ ਕਰਕੇ ਐਂਬੂਲੈਂਸ ਨੂੰ ਤੇ ਜਿਹੜੀਆਂ ਹੋਰ ਆਰਮੀ ਦੀਆਂ ਗੱਡੀਆਂ ਹੈਗੀਆਂ ਉਹਨਾਂ ਨੂੰ ਛੋਟ ਜ਼ਰੂਰ ਦਿੱਤੀ ਗਈ ਹੈ, ਪਰ ਸੱਤ ਦੇ ਬੰਦ ਦੇ ਐਲਾਨ ਦੇ ਨਾਲ ਦੀ ਨਾਲ ਇੱਕ ਗੱਲ ਕਹੀ ਹੈ, ਜੇ ਸਰਕਾਰ ਉਹਨਾਂ ਨੂੰ ਸ਼ਿਓਰਟੀ ਦਿੰਦੀ ਆ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ, ਜਿਹੜੀਆਂ ਉਹਨਾਂ ਨੇ ਮੰਗਾਂ ਰੱਖੀਆਂ ਹੈਗੀਆਂ ਉਹ ਮੰਨ ਲਿੱਤੀਆਂ, ਲਿਖਤੀ ਤੌਰ ਤੇ ਦਿੰਦੇ ਆ, ਤਾਂ ਬੰਦ ਦੀ ਕਾਲ ਨੂੰ ਟਾਲਿਆ ਜਾ ਸਕਦਾ। ਕੈਮਰਾਮੈਨ ਸੁਖਵਿੰਦਰ ਦੇ ਨਾਲ Surinder Kamboj, Dainik Savera T V, Jalandhar.
All World Open Challenge seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।